ਮੈਂ ਜਿਵੇਂ ਤਾਂ ਬਿੱਤੀ ਕਰ ਦਿੱਤਾ ਜਿਹੜਾ ਅੱਜ ਦਾ ਜਿਹੜਾ ਕਿ ਕੈਂਪ ਘਟਾਉਂ ਕਰਕੇ ਚੇਅਰਮੈਨ ਸਾਹਿਬ ਇਹ ਸਾਰਾ ਬੰਦ ਉਹ ਤੁਹਾਨੂੰ ਜਿਹੜਾ ਹੈਗਾ ਉਹਦਾ ਪਤਾ ਦਿੰਦੇ ਅੱਜ ਆਪਾਂ ਜਿਹੜਾ ਕੀ ਜਿਹੜਾ ਹੈਗਾ ਕੀ ਕੋਲੋਂ ਲਿਖਿਆ ਗਿਆ ਹੈ ਨਾ ਬਤਾਉਂਗਾ ਚੇਅਰਮੈਨ ਸਭ ਤੋਂ ਪਹਿਲਾਂ ਉੱਤੇ ਆਣੇ ਚੇਅਰਮੈਨ ਉਹ ਜੇ ਤੁਸੀਂ ਕਹਿੰਦਾ ਕਿ ਆ ਉਹਦੇ ਦਿਸੋ ਤੁਸੀਂ ਸਾਡੇ ਲੋਕਾਂ ਦੇ ਵਿੱਚ ਕੋਈ ਉਹ ਤੁਹਾਡਾ ਸਾਰਿਆਂ ਦਾ ਪੈਦਲ ਨੂੰ ਘੁਵਾਦ ਵੈਸੇ ਵੀ ਪੰਜਾਬ ਦੇ ਉਹ ਮੁੰਡੇ ਜਿਹੜੇ ਪੰਜਾਬ ਦੀ ਜਿੱਤ ਲਈ ਨਹੀਂ ਹਮਸ਼ੱਕੀ ਤਤਪਰ ਰਹੇ ਉਹਦੇ ਨੇ ਜੀ ਫਤਿਹ ਦੀ ਬਾਤ ਵਿੱਚ ਆਪਣੀ ਜਾਨ ਜੋਖਮ 'ਚ ਪਾ ਕੋਈ ਨਹੀਂ ਫੰਡ ਤੁਸੀਂ ਜਿਹੜਾ ਅ ਬੋਰਡ ਨੂੰ ਮਿਲਕ ਫੈਡ ਵੱਲੋਂ ਭੇਜਿਆ ਦਾ ਫੰਡ ਨਹੀਂ ਸੀਗਾ ਕਿ ਜਿਹੜਾ ਅਸੀਂ ਇਮੀਡੀਏਟ ਉਸ ਪਰਵਾਰ ਨੂੰ ਜਾਂ ਬੱਚਿਆਂ ਨੂੰ ਰਿਲੀਫ ਦੇ ਸਕੀਏ ਉਸੇ ਟਾਈਮ ਸਬਚੇ ਬੋਰਡ ਨੇ ਫੈਸਲਾ ਕੀਤਾ ਕਿ ਜਖਮੀ ਨੂੰ 50-50000 ਰੁਪਇਆ ਜੋ ਸਰਪਰਾ ਸਾਡੇ ਲਈ ਸਰਕਾਰੀ ਸੰਭੂ ਛੋਟਾ ਦੇ ਗਿਆ ਉਹਦੇ ਹੋਰ ਵੀ ਫੰਡ ਹੈ ਕਿ 50-55 ਲੱਖ ਰੁਪਏ ਬਣਦਾ ਜਿਹੜਾ ਪੁਰਾਣਾ ਜੋ ਸਿਸਟਮ ਚੱਲਿਆ ਆ ਰਿਹਾ ਪਰ 5 ਲੱਖ ਰੁਪਏ ਦਾ ਮੋੜ ਵੱਲੋਂ ਅਸੀਂ ਇਮੀਡੀਏਟਸ ਪਰਿਵਾਰ ਨੂੰ ਮਦਦ ਦੀ ਜਿਹੜੀ ਇਸ ਮੁੱਚਾ ਖਰਚਾ ਵੀ ਚੱਕ ਜਿਹੜਾ ਅਸੀਂ ਲਗ ਤੌਰ ਤੇ ਆਪਣੇ ਮੈਕਪਲਾਨਟ ਵੱਲੋਂ ਲਿਹਾੜੇ ਵੱਲੋਂ ਕੀਤਾ ਗਿਆ ਇੱਕ ਵੀ ਪੈਸਾ ਉਹਨਾਂ ਬੱਚਿਆਂ ਦਾ ਨਹੀਂ ਲੱਗ ਦਿੱਤਾ ਗਿਆ ਉਸ ਅੰਸਕਾਮ ਘਟਣਾ ਅਸੀਂ ਪ੍ਰਮਾਤਮਾ ਦੇ ਅਰਦਾਸ ਕਰਦੇ ਹਾਂ ਕਿ ਇਧਰ ਦੀ ਕਟਨਾ ਅੱਗੇ ਤੋਂ ਨਾ ਘਟੇ ਤੇ ਸਮੁੱਚੇ ਬੋਰਡ ਨੇ ਹੀ ਫੈਸਲਾ ਕੀਤਾ ਵੀ ਅੱਗੇ ਤੋਂ ਬੋਰਡ ਵਿੱਚ ਮਤਾ ਲਿਆ ਜਾਏਗਾ ਕਿ ਕਦੇ ਵੀ ਕੋਈ ਸਾਡਾ ਵੀਰ ਜੇ ਜੱਤੂ ਨਹੀਂ ਹੁੰਦਾ ਲੱਭ ਨਾ ਕਰੇ ਤਾਂ 1 ਲੱਖ ਰੁਪਿਆ ਇਮੀਡੀਏਟ ਉਸਦੇ ਪਰਿਵਾਰ ਨੂੰ ਮਦਦ ਜੇ ਕੋਈ ਅਸ ਕਾਮਿ ਘਟਵਾ ਚ ਇਧਰ ਦੀ ਘਟਦੀ ਆ ਕੋਈ ਮੌਤ ਮੌਤ ਹੋ ਜਾਂਦੀ ਕਿਸੇ ਬੱਚੇ ਦੀ ਤਾਂ ਉਹਦੇ ਲਈ ਅਸੀਂ 5 ਲੱਖ ਰੁਪਿਆ ਬੋਰਡ ਵੱਲੋਂ ਬਕਾਇਦਤਾ ਉੱਤੇ ਮਤਾ ਪਾ ਕੇ ਉਹਦੇ ਵਿੱਚ ਮਤਾ ਪਾਇਆ ਜਾਏਗਾ ਕਿ ਉਹਦੀ ਪਰਿਵਾਰ ਦੀ ਜਿਹੜੀ ਹੈਲਪ ਕੀਤੀ ਜਾਏਗੀ ਤੇ ਜੋ ਸਿਸਟਮ ਚੱਲਦਾ ਵੀ ਉਹਦੇ ਪਰਾਰ ਦੇ ਕਿਸੇ ਜੀ ਨੂੰ ਨੌਕਰੀ ਤਰੰਤ ਅਸੀਂ ਉਸੇ ਟਾਈਮ ਉਹਨਾਂ ਦੇ ਵਾਈਫ ਇੱਥੇ ਕੱਚੇ ਤੌਰ ਤੇ ਲੱਗੇ ਹੋਏ ਸੀਗੇ ਉਹਨਾਂ ਨੂੰ ਐਮਬੀਏ ਕੁਆਲੀਫਿਕੇਸ਼ਨ ਅਸਮੱਚੀ ਦੀ ਇਮੀਡੀਏਟਰ ਦੀ ਜੋ ਕੁਆਲਿਫੀਕੇਸ਼ਨ ਯੋਗਤਾ ਦੇ ਸਬੰਧ ਨਾਲ ਉਹਦੀ ਉਸੇ ਤੋਂ ਨੌਕਰੀ ਦੇ ਵੀ ਅਸੀਂ ਉਹਦੇ ਆਰਡਰ ਕਰਤੇ ਸੀਗੇ ਤੇ ਜੋ ਵੀ ਫੰਡ ਹੈ ਉਹ ਲਗਭਗ ਪਾਰਟ ਪੇਮੈਂਟ ਕਾਫੀ ਹੋ ਚੁੱਕੀ ਹੈ ਤੇ ਜੋ ਬਾਕੀ ਵੀ ਰਹਿੰਦੀ ਹੈ ਜੀ ਵੀ ਜਲਦੀ ਤੋਂ ਜਲਦੀ ਸਮੁੱਚਾ ਸਾਡਾ ਬੋਰਡ ਬੈਠਾ ਪੰਜਾਬ ਦਾ ਲੋਕਲ ਬੋਰਡ ਬੈਠਾ ਇਸ ਦਾ ਚੇਅਰਮੈਨ ਸਾਹਿਬ ਬੈਠੇ ਨੇ ਸਾਡੇ ਤੇ ਹੋਰ ਵੀ ਸਾਡੇ ਜੀਐਮ ਸਾਹਿਬਾਨ ਸਾਰੇ ਅੱਜ ਵਿਸ਼ੇਸ਼ ਤੌਰ ਤੇ ਇੱਥੇ ਨਿਗਰਾਨਾਤ ਕੋ ਜਿਸ ਵੀ ਉਹ ਜੱਟ ਵੀ ਨੇ ਲਈ ਸਵਾਲਾਂ ਕਰਦੇ ਨੇ ਜਿਹੜਾ ਜਿਹੜੇ ਮੁਲਾਜ਼ਮ ਨੇ ਮੁਲਾਜ਼ਮ ਜੀ ਤੋਂ ਇਕੱਠਾ ਕਰਕੇ ਉਹ ਦਿੱਤਾ ਉਹਨਾਂ ਨੂੰ ਮੈਂ ਅਨੁਵਾਦ ਕਰਦਾ ਵੀ ਇਹ ਚੌਕੀ ਘੜੀ ਦੇ ਵਿੱਚ ਤੁਸੀਂ ਖੜੇ ਹੋ ਇਸੇ ਤਰ੍ਹਾਂ ਨਾਲ ਮਿਲ ਕੇ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਸਦਾਰ ਫਾਸਮਾਨ ਦੇ ਸੁਪਨਾ ਸਭ ਇਸ ਅਦਾਲੇ ਤੁਸੀਂ 15000 ਕਰੋੜ ਦੇ ਲੈ ਕੇ ਜਾਣਾ ਕਿਉਂਕਿ ਸਿੱਧਾ ਤੇ ਸਿੱਧਾ ਇਹ ਪੰਜਾਬ ਦੀ ਆਰਥਿਕਤਾ ਨਾਲ ਜੁੜਿਆ ਹੋਇਆ ਹੈ ਜਦੋਂ ਅਸੀਂ ਸਾਡੀ ਸਰਕਾਰ ਆਈ ਸੀ ਉਦੋਂ 4200 ਕਰੋੜ ਦੀ ਐਗਰੋ ਟ੍ਰਾਂਸਫਰ ਜੋ ਕਿ ਅੱਜ ਲਗਭਗ 6700 ਕਰੋੜ ਦੇ ਇਹਦਾ ਪੁਰਾਣੇ ਸਹਿਯੋਗ ਦਾ ਸੰਬੰਧ ਤੇ ਬੋਰਡ ਦੇ ਸਹਿਯੋਗ ਨਾਲ ਸੋਚ ਕੇ ਮਾਜਮ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਅਸੀਂ ਇਸ ਜ਼ਾਰੇ ਨੂੰ ਕਿਉਂਕਿ ਪੰਜਾਬ ਜੇ ਖੁਸ਼ਹਾਲ ਹੋਊਗਾ ਤਾਂ ਕਿਸਾਨੀਦਾਰ ਲਗਭਗ 70% ਕੁਲ ਦੇਖੀ ਕਿਰਨ ਉੱਪਰ ਆ ਉਸ ਇਸ ਕਰਕੇ ਪੰਜਾਬ ਦੀ ਖੁਸ਼ਹਾਲੀ ਲਈ ਸਾਡੇ ਜ਼ਾਰੇ ਦਾ ਬਹੁਤ ਵੱਡਾ ਉਹ ਬੋਤਾਨਾ ਤੇ ਮੈਂ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਤੁਸੀਂ ਪਾਛਾ ਇਦਾਂ ਨਹੀਂ ਕਿ ਅੱਗੇ ਤੋਂ ਕੋਈ ਘਟਣਾ ਨਾ ਕਿਤੇ ਸਾਡਾ ਕੋ ਨਾਲ ਜਨਵਾਰ ਦਾ ਵੀਰ ਜਿਹਦੇ ਛੋਟੇ ਛੋਟੇ ਬੱਚੇ ਆ ਜਵਾਨੀ ਦੇ ਵਿੱਚ ਸਾਨੂੰ ਸਰਦਾਰੀ ਛੋਟਾ ਦੇ ਗਿਆ ਉਹਦੇ ਲਈ ਅਸੀਂ ਨੂੰ ਸਰਦਾਰਨੀ ਵੀ ਦੋਨੇ ਸ਼ਰਤ ਲਖ ਫਲਿਫਿਕੇਟ ਕਰਦੇ ਆ ਜੀ ਸਾਹਿਬ ਚੇਅਰਮੈਨ ਸਾਹਿਬ ਹੁਣ ਤੱਕ ਦੇ ਇਨਵੈਸਟੀਗੇਸ਼ਨ ਦੇ ਵਿੱਚ ਨਿਕਲ ਕੇ ਸਾਹਮਣੇ ਕੀ ਆਇਆ ਇਹ ਹਾਸੇ ਦਾ ਕਾਰਨ ਕੀ ਹੈ ਸਰ ਕੀ ਪੁਰਾਣੀ ਮਸ਼ੀਨਰੀ ਸੀ ਇਸ ਕਰਕੇ ਹਾਸਾ ਹੋਇਆ ਵਾ ਔਰ ਇਹੋ ਜੀ ਅਗਰ ਪੁਰਾਣੀ ਮਸ਼ੀਨਰੀ ਦੇ ਕਰਕੇ ਹਾਸਾ ਹੋਇਆ ਵਾ ਤਾਂ ਪੁਰਾਣੀ ਮਸ਼ੀਨਰੀ ਕਿੰਨੀ ਇਸਰੇ ਬੇਰਕਾਮ ਇੰਪਲੈਂਟ ਨਹੀਂ ਦੇਖੋ ਸਾਡੇ ਕੋਲ ਕੋਈ ਵੀ ਪੁਰਾਣੀ ਮਸ਼ੀ ਇੱਕ ਗਲਤੀ ਹੋ ਗਈ ਵੀ ਉਹਨੇ ਦੇਖਣ ਲੱਗੇ ਨੇ ਇਹ ਨਹੀਂ ਅੱਗੇ ਦੇਖੇ ਵੀ ਗੈਸ ਪਾਸ ਹੋਈ ਏ ਕਿ ਨਹੀਂ ਹੋਈ ਉਹ ਅੱਗ ਦੀ ਫਰਸ ਗਈ ਜਿਵੇਂ ਆਪਾਂ ਘਰ ਗੈਸ ਨੂੰ ਚਲਾ ਕੇ ਤੀਰ ਆਪਾਂ ਹੋਂ ਤੱਕ ਛੱਡ ਦਿੰਦੇ ਆ ਭੁੱਲ ਜਾਂਦੇ ਆ ਐਦਾਂ ਦੀ ਉਹਦੀ ਉਹਦੀ ਥੋੜੀ ਉਸ ਤੋਂ ਅੱਗੇ ਉਹਦੀ ਆਪਣੀ ਨਾਕੀ ਨਾਕੀ ਜਨਸੀ ਦਾ ਬੱਚੇ ਤੋਂ ਆਪਣੀ ਅਣਗਹਿਲੀ ਹੋ ਜਾਂਦੀ ਦੇਖੋ ਹੱਥ ਉਹਦੀ ਉਹਦੀ ਕਦੋਂ 10 12 ਸਾਲ ਤੋਂ ਉਹੀ ਇੱਥੇ ਜੌਬ ਸਰ ਇੰਡਾਇਰੈਕਟ ਇੰਡਾਇਰੈਕਟ ਕੀ ਕਹਿੰਦਾ ਮਤਲਬ ਤੁਹਾਡਾ ਹੀ ਹੈ ਕਿ ਉਹਦੀ ਆਪਣੀ ਗਲਤੀ ਨਾਲ ਉਹਦੇ ਹੱਥ ਬੱਚੇ ਬੱਚੇ ਤੋਂ ਗਲਤੀ ਹੋਈ ਏ ਜੀ ਉਹਦੇ ਵੀ ਆਪਾਂ 100% ਇਹ ਕਹਿ ਸਕਦੇ ਹਾਂ ਕਿਸੇ ਵੀ ਟਾਈਮ ਬੰਦੁਖਾ ਕੋ 12-13 ਸਾਲ ਤੋਂ ਮਤਲਬ ਕੋਈ ਐਤ ਤਾਂ ਆਪਾਂ ਕਹਿ ਸਕਦੇ ਆ ਲਾੜੀ ਬੱਚਾ ਸੀਗਾ ਹੋਰ ਵੀ ਸਾਰੇ ਭਰਾ ਨਾਲ ਹੀ ਸੀਗੇ ਉੱਤੇ ਉਹ ਪਤਾ ਨਹੀਂ ਕਿਵੇਂ ਆਪਾਂ ਕਹਿ ਸਕਦੇ ਜਿਵੇਂ ਉਸ ਬੱਚੇ ਤੋਂ ਵਿਚਾਰੇ ਤੋਂ ਇਹ ਹੋ ਗਿਆ ਕਹਿੰਦੇ ਨੇ ਕਿ ਵੀਰ ਕੰਦੇਲ ਪਲਾਨ ਦੇ ਅੰਦਰ ਇਸ ਵੇਲੇ ਕਈ ਐਸੀ ਮਸ਼ੀਨਰੀ ਹੈਗੀ ਜਿਹੜੀ 25 ਤੋਂ 30 ਸਾਲ ਪੁਰਾਣੀ ਹੈਗੀਆਂ ਔਰ ਉਹ ਵੀ ਹਾਸੇ ਨੂੰ ਸੱਦਾ ਦੇ ਰਹੀਆਂ ਨੇ ਕਿਸੇ ਲਈ ਹੋਰ ਹਾਸਾ ਹਾਸਾ ਦੇਣੀ ਮਸ਼ੀਨਰੀ ਐ ਬਿਲਕੁਲ ਜਿਦਾਂ ਲੱਗਦਾ ਹੈ ਨਹੀਂ 10 10 ਟੋਰ 15 15 ਟੋਰ ਦੇ ਮਸ਼ੀਨਾਂ ਇਹ ਤਾਂ ਕੋਈ ਕਦੇ ਪੋਸਿਬਲ ਨਹੀਂ ਹੈਗਾ ਕਿ ਪੰਜ ਸੱਤ ਬਾਅਦ ਚਾਰ ਸਾਲ ਬਾਅਦ ਬਦਲ ਨੂੰ ਸਭ ਤੋਂ ਵੱਡਾ ਉਸ ਦਾ ਆਪ ਕਹਿ ਵੀ 10 12 ਸਾਲ ਹੋ ਗਏ ਨੂੰ ਚੌ ਸਵਾਲ ਇਹ ਚੁਟਕਾ ਜਾ ਰਿਹਾ ਹੈ ਕਿ ਲੰਬੇ ਸਮੇਂ ਤੋਂ ਜੌਬ ਕਰ ਰਹੇ ਨੂੰ ਮਿਲੇ ਤੇ ਪੱਕੇ ਨਹੀਂ ਕੀਤੇ ਜਾ ਰਹੇ ਕਿ ਹੁਣ ਪੱਕੇ ਕਰਨ ਵਾਸਤੇ ਕੋਈ ਪਾਲਿਸੀ ਲੈ ਕੇ ਆਉਂਗੇ ਤੁਸੀਂ ਪੱਕੇ ਕਰਦਾ ਤਾਂ ਜਿਹੜਾ ਸਿਸਟਮ ਅਸੀਂ ਹੁਣੇ ਸੀटीसी ਜਿਹੜਾ ਸਾਰੀ ਸਿਸਟਮ ਨੂੰ ਅਸੀਂ ਚੇਂਜ ਕਰਾਏ ਆ ਜਿਹੜੇ ਕੋਚ ਲਗ ਭਾਗ ਲਗ ਭਾਗ ਸਾਡੇ ਕੋਲ ਜਿਹੜੇ ਪੱਕੇ ਆ ਪੋਸਟਾਂ ਨਹੀਂ ਜਾਂ ਸਭ ਤੋਂ ਵੱਧ ਗਰੀਬ ਪੋਸਟ ਹੈ ਸਾਡੇ ਕੋਲ ਸਿਰਫ 900 ਬੱਚਾ ਪੱਕਾ ਕੰਮ ਕਰਦਾ ਉਹ ਪ੍ਰੋਸੈਸ ਸ਼ੁਰੂ ਹੋ ਗਿਆ ਜੀ ਉਹਦੇ ਤਹਿਤ ਭਰਤੀ ਨੂੰ ਵੀ ਅਸੀਂ ਨਵੇਂ ਬਲਾਕਮੀ ਲਾਉਂਗੇ ਇਹਨਾਂ ਬੱਚਿਆਂ ਨੂੰ ਸਾਰਿਆਂ ਨੂੰ ਅਸੀਂ ਰਜਿਸਟਰ ਕੀਤਾ ਤੇ ਕਰਾਂਗੇ ਜਿਉਂ ਵਾਲੇ ਟਾਈਮ 'ਚ ਕਿ ਇਸ ادارے ਨੂੰ ਬਹੁਤ ਤੇ ਜਾਣਦੀ ਸਾਡਾ ਤੁਸੀਂ ਕਹਿ ਰਹੇ ਹੋ 6700 ਕਰੋੜ ਦਾ ادارਾ ਵਾ ਹਰ ਇੱਕ ادارے ਦੇ ਵਿੱਚ ਇੱਕ ਐਮਰਜੈਂਸੀ ਨਾਲ ਦਾ ਫੰਡ ਹੁੰਦਾ ਦਾ ਕੀ ਵੇਰਕਾ ਦੇ ਅੰਦਰ ਉਹ ਐਮਰਜੈਂਸੀ ਫੰਡ ਨਹੀਂ ਸੀਗਾ ਹਲੇ ਤੱਕ ਫੰਡ ਹੈਗੇ ਆ ਦੇਖੋ ਹੁਣ 4 ਲੱਖ ਦੀ ਜਿੰਨਾ ਦੇਣਾ ਬੱਚੇ ਨੂੰ ਉਹ ਫੰਡ ਹੀ ਆ ਪੀਐਫ ਪੀਐਫ ਟੀਐਫ पीएफ फंड ਦੇ ਵਿੱਚ ਦਉਗੇ ਜਾਂ ਐਮਰਜੈਂਸੀ ਫੰਡ ਦੇ ਵਿੱਚ ਦਉਗੇ ਕਿੰਨਾ ਐਮਰਜੈਂਸੀ ਫੰਡ ਤੁਸੀਂ ਕ੍ਰੀਏਟ ਕਰਤਾ ਨਹੀਂ ਉਹਨੇ ਕ੍ਰੀਏਟ ਕੀਤਾ ਤੁਸੀਂ ਹਲੇ ਤੱਕ ਨਹੀਂ ਸੀਗਾ ਪਹਿਲਾਂ ਪਹਿਲਾਂ ਮੈਨੂੰ ਵੀ ਪਤਾ ਮੈਨੂੰ ਜਦੋਂ ਤੱਕ ਮੇਰੇ ਸਾਹ ਪਹਿਲਾਂ ਮਰਾਣੀ ਟਾਈਮ ਤੋਂ ਮੈਨੂੰ ਪਤਾ ਕੀ ਪਰ ਅਫੀਰ ਸੀਨੀਅਰ ਡਿਰੇਕਟਰ ਨੂੰ ਲੱਗੂ ਕਰ ਚੇਅਰਮੈਨ ਸਾਹਿਬ ਉਹਨਾਂ ਨੇ ਫੌਂਡ ਲਾ ਲਈ ਸੰਗਠਨ ਕੀਤਾ ਬਾਹਰ ਤੁਹਾਡੇ ਧਰਨਾ ਵੀ ਲਾਇਆ ਉਹਨਾਂ ਨੇ ਇਹ ਗੱਲ ਕਹੀਏ ਸਾਡੇ ਕੋਲ ਪਾਈਟੇ ਕਰਦੀ ਉਹ ਕਹਿੰਦੇ ਨੇ ਕਿ ਮਿੰਦੂ ਸਾਨੂੰ 5 ਰਾਤ ਮੈਂ ਸਤੋਵਰ 2 ਘੰਟੇ ਤੇ ਬੈਠੇ ਸਰ ਮੇਰੇ ਨਾਲ ਗੱਲ ਜਦੋਂ ਮੈਂ ਪਾਈਟੇ ਜੀ ਸਾਡੇ ਮਤਲਬ ਉਹ ਮੇਰੀ ਗੱਲ ਮੇਰੀ ਕਿਸੇ ਡੱਚ ਜਿਹੜੀ ਕਿਸੇ ਜਗ੍ਹਾ ਮੈਂ ਜੋਬ ਕਰਨਾ ਤਾਂ ਇਮੀਡੀਏਟ ਜਿਹੜਾ ਪਰਿਵਾਰ ਦਾ ਰਿਐਕਸ਼ਨ ਇੱਕ ਵਾਰ ਤਾਂ ਹੁੰਦਾ ਹੀ ਹੈ ਨਾ ਉਹਦਾ ਸੁਭਾਅ ਕਾ ਕੋਈ ਵੀ ਕਿਸੇ ਗੱਲੋਂ ਤਿਆਗ ਨਾ ਯੋ ਲੈਡੀ ਤੁਹਾਡੇ ਜੌਬ ਕਰਦੀ ਸੀ ਉਹਨਾਂ ਦਾ ਪਤਾ ਹੁੰਦਾ ਚਾਹੀਦਾ ਸੀ ਕਿ ਤੁਹਾਡੇ ਕੋਲ ਇਹੋ ਲੈਡੀ ਜੌਬ ਕਰਦੀ ਸੀ ਜੌਬ ਕਰਦੀ ਮੈਨੂੰ ਪਤਾ ਹੈ ਮੈਂ ਜਾ ਕਰਦੀ ਆ ਕੋਈ ਜੌਬ ਕਰਦੇ ਵਿਚਾਰ ਆਪਣੇ ਸੈਕਸ਼ਨ ਕਰਦਾ ਸੀ ਜੀ ਉਹ ਕਿਹੜਾ ਇਕੱਠੇ ਨਹੀਂ ਨਿਯਮ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ ਕਿ ਕਦੇ ਨਿਯਮ ਨੇ ਜੇਕਰ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਮਿਲਦਾ ਹੱਲਾ ਉਹਨਾਂ ਦਾ ਫਾਂਡਾ ਲਈਦਾ ਸੀਗਾ ਧਰਨਾ ਉਹਨੂੰ ਕੋਈ ਚੱਕਵਾਜੀ ਕਰ ਲੁੰਦਾ ਵੀ ਤੁਸੀਂ ਇੱਦਾਂ ਬੈਠੋ ਤੁਹਾਨੂੰ ਪੈਸੇ ਦੇਣਗੇ ਉਹ ਕਹ ਰਿਹਾ ਸੀ ਐਕਸੀਡੈਂਟ ਦਾ ਕਾਰਨ ਕੀ ਕੋਈ ਕਾਰਨ ਤਾਂ ਹੋਊਗਾ ਕੋਪਾ ਤਾਂ ਹੋਊਗਾ ਐਕਸੀਡੈਂਟ ਦਾ ਕੀ ਪਤਾ ਉਹ ਐਕਸੀਡੈਂਟ ਉੱਪਰ ਬੈਠ ਕੀ ਕੋਈ ਜਾਂਚ ਕਮੇਟੀ ਬਣਾਈ ਹੈ ਕਮੇਟੀ ਬਣ ਗਈ ਬਾਹਰ ਪਾਵਰ ਡਾਉਨ ਨੇ ਕਿਹੜਾ ਕਾਰਨ ਆਇਆ ਹੈ ਜੀ ਅਸੀਂ ਕੱਲ੍ਹ ਤੋਂ ਆਏ ਹਾਂ ਪਹਿਲੇ ਅਸੀਂ ਆਉਂਦੇ ਦੱਸੀਏ ਸਾਬ੍ਹ ਕੱਲ੍ਹ ਜਦੋਂ ਹਸਪਤਾਲੋਂ ਦਿੱਤਿਆ ਗਵਰਨਮੈਂਟ ਟੀਮ ਆਇਆ ਉਹਦੇ ਤੋਂ ਪੁਰਸਤਾਨ ਜਿਹਨਾਂ ਪਹਿਲੇ ਡਾਟਾ ਸਰਵਰ ਪਾਰਟ ਨੇ ਅੱਧਾ ਤੁਸੀਂ ਪਹਿਲੇ ਦੇ ਕਾਦੇ ਅੰਦਰ ਜਿਹੜੀ ਮਸ਼ੀਨਰੀ ਹੈ ਕੀ ਉਸਦੀ ਰੀ ਚੈਕਿੰਗ ਹੋਊਗੀ ਬਿਲਕੁਲ ਜੀ ਚੇਲਨ ਸਾਹਿਬ ਅਸੀਂ ਗੁਵਾਰੀ ਕਰਾਵਾਂਗੇ ਸਾਰੇ ਪਲਾਂਟਾਂ ਦੀ ਕਰਾਉਂਦੇ ਹਾਂ ਕਿਹਾ ਦਾ ਸਾਰੇ ਪਲਾਂਟਾਂ ਦੀ ਕਰਾਵਾਂਗੇ ਜਿੱਥੇ ਕਿਤੇ ਸਾਬ ਲੱਗੇ ਵਾਕਈ ਕਿਸੇ ਵੀ ਤਰ੍ਹਾਂ ਦੀ ਘਟਨਾ ਘਟ ਸਕਦੀ ਹੈ ਉਹਨੂੰ ਅਸੀਂ ਮੈਨੂੰ ਤਾਂ ਜਾਂਚ ਕਮੇਟੀ ਬੈਠੇਗੀ ਪਰ ਪਹਿਲਾਂ ਹੀ